ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਏਜੇ ਵਲੌਗਸ ਤੁਹਾਡਾ ਸਵਾਗਤ ਹੈ ਜੀ। I hope ਤੁਸੀਂ ਸਾਰੇ ਠੀਕ ਹੋਵੋਗੇ ਜੀ। ਤੇ ਅੱਜ ਦਾ ਆਪਾਂ ਵਲੌਗ ਸ਼ੂਟ ਕਰਨਾ ਹੈ ਗੁਰਦੁਆਰਾ ਸ਼੍ਰੀ ਬਿਬਾਨਗੜ੍ਹ ਸਾਹਿਬ, ਫਤਿਹਗੜ੍ਹ ਸਾਹਿਬ। ਤੇ ਬਾਕੀ ਤੁਹਾਨੂੰ ਮੈਂ ਗੁਰਦੁਆਰਾ ਸਾਹਿਬ ਦਾ ਥੋੜ੍ਹਾ ਜਿਹਾ ਇਤਿਹਾਸ ਦੱਸ ਦਿੰਦਾ ਵੀ ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣ ਕੇ ਸ਼ਹੀਦ ਕੀਤਾ ਗਿਆ ਸੀਗਾ ਤੇ ਉਸ ਤੋਂ ਬਾਅਦ ਉਹਨਾਂ ਦੀ ਜਿਹੜੀ ਪਵਿੱਤਰ ਦੇਹਾਂ ਸੀਗੀਆਂ ਤੇ ਮਾਤਾ ਗੁਜਰ ਕੌਰ ਦੀ ਜਿਹੜੀ ਪਵਿੱਤਰ ਦੇਹ ਸੀਗੀ, ਉਹ ਹੰਸਲਾ ਨਦੀ ਦੇ ਕਿਨਾਰੇ ਘਣੇ ਜੰਗਲਾਂ 'ਚ ਸੁੱਟ ਦਿੱਤੀ ਗਈ ਸੀਗੀ। ਅਤੇ ਤਿੰਨਾਂ ਦੀਆਂ ਦੇਹਾਂ ਜਿਹੜੀਆਂ ਸੀਗੀਆਂ ਉਹ ਘਣੇ ਜੰਗਲਾਂ ਵਿੱਚ ਹੰਸਲਾ ਨਦੀ ਦੇ ਕਿਨਾਰੇ ਸੁੱਟ ਦਿੱਤੀਆਂ ਗਈਆਂ ਸੀਗੀਆਂ, ਅਤੇ ਜਿੱਥੇ ਬੱਬਰ ਸ਼ੇਰਾਂ ਨੇ ਅਠਤਾਲੀ ਘੰਟੇ ਤੱਕ ਉਹਨਾਂ ਦੀ ਪਵਿੱਤਰ ਦੇਹਾਂ ਦੀ ਰਾਖੀ ਕੀਤੀ ਸੀਗੀ। ਅਤੇ ਅੰਦਰ ਭੋਰਾ ਸਾਹਿਬ ਵੀ ਸੁਸ਼ੋਭਿਤ ਹੈ ਜੀ, ਉਹਦੇ ਵੀ ਤੁਹਾਨੂੰ ਮੈਂ ਦਰਸ਼ਨ ਕਰਾਊਂਗਾ। ਬਾਕੀ ਪਲੀਜ਼ ਮੇਰਾ ਚੈਨਲ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਆਉਣ ਵਾਲੇ ਟਾਈਮ 'ਚ ਆਉਣ ਵਾਲੇ ਵਧੀਆ ਵਧੀਆ ਵਲੋਗਸ ਮੈਂ ਤੁਹਾਡੇ ਵਾਸਤੇ ਲੈ ਕੇ ਆਵਾਂ ਜੀ। ਬਾਕੀ ਗੁਰਦੁਆਰਾ ਸਾਹਿਬ ਦਾ ਸੰਖੇਪ ਇਤਿਹਾਸ ਤੁਹਾਡੇ ਸਾਹਮਣੇ ਹੈ ਜੀ, ਤੁਸੀਂ ਦੇਖ ਸਕਦੇ ਹੋ, ਪੜ੍ਹ ਸਕਦੇ ਹੋ। ਬਾਕੀ ਆਪਾਂ ਗੁਰਦੁਆਰਾ ਸਾਹਿਬ ਚੱਲਦੇ ਨਤਮਸਤਕ ਹੁੰਦੇ ਹਾਂ, ਤੁਹਾਨੂੰ ਵੀ ਮੈਂ ਚੱਲ ਕੇ ਭੋਰਾ ਸਾਹਿਬ ਦੇ ਦਰਸ਼ਨ ਕਰਾਉਣਾ। ਅਤੇ ਜਿਹੜੇ ਮਾਤਾ ਗੁਜਰ ਕੌਰ ਜੀ ਦਾ ਥੜਾ ਸਾਹਿਬ ਅਤੇ ਛੋਟੇ ਸਾਹਿਬਜ਼ਾਦੇ ਦੇ ਥੜਾ ਸਾਹਿਬ ਨੇ, ਉਹਨਾਂ ਦੇ ਵੀ ਮੈਂ ਤੁਹਾਨੂੰ ਦਰਸ਼ਨ ਕਰਾਊਂਗਾ ਜੀ ਅੰਦਰ ਚੱਲ ਕੇ। ਚਲੋ।
ਸ਼ੇਰ ਦੇ ਤੂੰ ਉਹਦੀ ਅੱਖਾਂ 'ਚ ਉੱਥੇ ਦੇਖ, ਅੱਖਾਂ ਐਂ ਲੱਗਦਾ ਜਿਵੇਂ ਝਾਕਦੀ ਹੁੰਦੀ।
ਹਾਂ ਹਾਂ ਇਹ ਮਾਤਾ ਗੁਜਰੀ ਜੀ ਦਾ ਥੜਾ ਸਾਹਿਬ ਹੈ ਜੀ, ਤੁਸੀਂ ਦਰਸ਼ਨ ਕਰ ਸਕਦੇ ਹੋ। ਬੱਬਰ ਸ਼ੇਰਾਂ ਨੇ ਪਵਿੱਤਰ ਦੇਹਾਂ ਦੀ ਛੋਟੇ ਸਾਹਿਬਜ਼ਾਦਿਆਂ ਦੀ ਰਾਖੀ ਕੀਤੀ ਸੀਗੀ। ਤੇ ਬਾਬਾ ਜ਼ੋਰਾਵਰ ਸਿੰਘ ਜੀ ਦਾ ਥੜਾ ਸਾਹਿਬ ਹੈ ਜੀ। ਬਾਬਾ ਫਤਿਹ ਸਿੰਘ ਜੀ ਦਾ ਥੜਾ ਸਾਹਿਬ ਹੈ ਜੀ। ਆਪਾਂ ਗੁਰੂ ਘਰ ਨਤਮਸਤਕ ਹੋ ਕੇ ਆ ਗਏ ਬਾਹਰ ਤੇ ਗੁਰਦੁਆਰਾ ਸ਼੍ਰੀ ਬਿਬਾਨਗੜ੍ਹ ਸਾਹਿਬ ਹੈ ਜੀ ਇਹ, ਜਿੱਥੇ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦੇ ਜਿਹੜੀ ਪਵਿੱਤਰ ਦੇਹਾਂ ਸੀਗੀਆਂ ਹੰਸਲਾ ਨਦੀ ਦੇ ਕਿਨਾਰੇ ਘਣੇ ਜੰਗਲਾਂ 'ਚ ਸੁੱਟ ਦਿੱਤਾ ਗਿਆ ਸੀ ਉਹਨਾਂ ਨੂੰ ਸ਼ਹੀਦ ਕਰਨ ਤੋਂ ਬਾਅਦ 'ਚ। ਅਤੇ ਅਠਤਾਲੀ ਘੰਟੇ ਤੱਕ ਬੱਬਰ ਸ਼ੇਰਾਂ ਨੇ ਉਹਨਾਂ ਦੀ ਜਿਹੜੀ ਪਵਿੱਤਰ ਦੇਹਾਂ ਸੀਗੀਆਂ ਉਹਨਾਂ ਦੀ ਰਾਖੀ ਕੀਤੀ ਸੀਗੀ। ਅਤੇ ਅੰਦਰ ਭੋਰਾ ਸਾਹਿਬ ਵੀ ਸੁਸ਼ੋਭਿਤ ਹੈ ਜੀ, ਤੁਹਾਨੂੰ ਮੈਂ ਉਹਦੇ ਵੀ ਦਰਸ਼ਨ ਕਰਾ ਦਿੱਤੇ। ਉਸ ਤੋਂ ਬਾਅਦ ਜਿਹੜੇ ਦੀਵਾਨ ਟੋਡਰ ਮੱਲ ਜੀ ਸੀਗੇ, ਉਹਨਾਂ ਨੇ ਉਹਨਾਂ ਦੇ ਸੰਸਕਾਰ ਵਾਸਤੇ ਜ਼ਮੀਨ ਖਰੀਦੀ ਸੀਗੀ ਸੋਨੇ ਦੀਆਂ ਮੋਹਰਾਂ ਖੜ੍ਹੀਆਂ ਕਰਕੇ। ਅਤੇ ਤੁਸੀਂ ਉਹਨਾਂ ਬਾਰੇ ਵੀ ਜਾਣਦੇ ਹੋ, ਦੀਵਾਨ ਟੋਡਰ ਮੱਲ ਜੀ ਦੀ ਜਹਾਜ਼ ਹਵੇਲੀ ਵੀ ਇੱਥੇ ਫਤਿਹਗੜ੍ਹ ਸਾਹਿਬ 'ਚ ਹੈਗੀ ਆ, ਉਹਦੇ ਵੀ ਮੈਂ ਤੁਹਾਨੂੰ ਦਰਸ਼ਨ ਕਰਵਾਊਂਗਾ। ਅਤੇ ਉਹਨਾਂ ਨੇ ਸੋਨੇ ਦੀਆਂ ਮੋਹਰਾਂ ਖੜ੍ਹੀਆਂ ਕਰਕੇ ਜ਼ਮੀਨ ਖਰੀਦੀ ਸੀਗੀ, ਅਤੇ ਜਿਹੜੀ ਅੱਜ ਦੇ ਟਾਈਮ 'ਚ ਸਭ ਤੋਂ ਮਹਿੰਗੀ ਜ਼ਮੀਨ ਹੈਗੀ ਜਿੱਥੇ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਸੁਸ਼ੋਭਿਤ ਹੈ ਜੀ। ਬਾਕੀ ਉਹਦੇ ਵੀ ਆਪਾਂ ਦਰਸ਼ਨ ਕਰਾਂਗੇ। ਅਤੇ ਬਾਕੀ ਆਪਾਂ ਖਤਮ ਕਰਦੇ ਹਾਂ ਆਪਣਾ ਅੱਜ ਦਾ ਵਲੋਗ। ਪਲੀਜ਼ ਮੇਰੇ ਚੈਨਲ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਆਉਣ ਵਾਲੇ ਟਾਈਮ 'ਚ ਵਧੀਆ ਵਧੀਆ ਵਲੋਗਸ ਮੈਂ ਤੁਹਾਡੇ ਵਾਸਤੇ ਲੈ ਕੇ ਆਵਾਂ ਜੀ। ਕੋਈ ਗਲਤੀ ਹੋਵੇ, ਭੁੱਲ ਚੁੱਕ ਹੋਵੇ ਤਾਂ ਮੈਨੂੰ ਮਾਫ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਏ ਜੀ ਵਲੌਗ 'ਚ ਤੁਹਾਡਾ ਸਵਾਗਤ ਹੈ ਜੀ। I hope ਤੁਸੀਂ ਸਾਰੇ ਠੀਕ ਹੋਵੋਗੇ ਜੀ। ਤੇ ਬਾਕੀ ਆਪਾਂ ਆਪਣਾ ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ। ਲੋਕੇਸ਼ਨ ਦੇਖ ਕੇ, ਜਗ੍ਹਾ ਦੇਖ ਕੇ ਸਾਹਮਣੇ ਤੁਹਾਨੂੰ ਪਤਾ ਲੱਗ ਹੀ ਗਿਆ ਹੋਊਗਾ ਵੀ ਮੈਂ ਇਸ ਟਾਈਮ ਕਿੱਥੇ ਖੜ੍ਹਾ ਵਾਂ, ਪਰ ਫਿਰ ਵੀ ਮੈਂ ਤੁਹਾਨੂੰ ਦੱਸ ਦਿੰਦਾ, ਇਹ ਦੀਵਾਨ ਟੋਡਰਮੱਲ ਜੀ ਦੀ ਹਵੇਲੀ ਆ ਤੇ ਜਿਨ੍ਹਾਂ ਨੇ ਸੋਨੇ ਦੀਆਂ ਮੋਹਰਾਂ ਧਰ ਕੇ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਦੇ ਸਸਕਾਰ ਵਾਸਤੇ ਜ਼ਮੀਨ ਖਰੀਦੀ ਸੀਗੀ। ਇਹ ਉਹ ਲੋਕੇਸ਼ਨ ਆ ਜੀ, ਇਹ ਉਹ ਹਵੇਲੀ ਆ। ਤੇ ਬਾਕੀ ਆਪਾਂ ਤੁਹਾਨੂੰ ਅੱਗੇ ਵੀ ਦਿਖਾਵਾਂਗੇ, ਹਵੇਲੀ ਦੇ ਦਰਸ਼ਨ ਕਰਵਾਵਾਂਗੇ। ਤੇ ਪਲੀਜ਼ ਮੇਰੇ ਚੈਨਲ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਆਉਣ ਵਾਲੇ ਟਾਈਮ 'ਚ ਹੋਰ ਵਧੀਆ ਵਧੀਆ ਵਲੌਗਸ ਮੈਂ ਤੁਹਾਡੇ ਵਾਸਤੇ ਲੈ ਕੇ ਆਵਾਂ ਜੀ। ਤੇ ਆ ਸਾਹਮਣੇ ਤੁਸੀਂ ਬੋਰਡ ਲੱਗਿਆ ਦੇਖ ਸਕਦੇ ਹੋ, ਦੀਵਾਨ ਟੋਡਰਮੱਲ ਵਿਰਾਸਤੀ ਫਾਊਂਡੇਸ਼ਨ ਪੰਜਾਬ। ਤੇ ਹਵੇਲੀ ਦੀ ਸੇਵਾ ਦਾ ਕਾਰਜ ਕੀਤਾ ਜਾ ਰਿਹਾ, ਮਤਲਬ ਇਹਨੂੰ ਰੈਨੋਵੇਸ਼ਨ ਕਰਨ ਲੱਗੇ ਆ ਤੇ ਇਹਦੀ ਮੇਨਟੇਨੈਂਸ ਕਰਨ ਲੱਗੇ ਆ। ਤੇ ਪ੍ਰਸਿੱਧ ਏਜੰਸੀ ਸੈਕ ਅਤੇ ਅਰਥ ਟੂ ਸਕਾਈ ਲਖਨਊ ਵੱਲੋਂ ਕੀਤਾ ਜਾ ਰਿਹਾ ਹੈ। ਇਹ ਸਾਰਾ ਕਾਰਜ ਪੁਰਾਤਨ ਵਿਭਾਗ ਪੰਜਾਬ ਸਰਕਾਰ ਦੀ ਦਿਸ਼ਾ ਨਿਰਦੇਸ਼ਾਂ ਹੇਠ ਹੋ ਰਿਹਾ ਜੀ, ਵੱਲੋਂ ਦੀਵਾਨ ਟੋਡਰਮੱਲ ਜੀ ਵਿਰਾਸਤੀ ਫਾਊਂਡੇਸ਼ਨ ਪੰਜਾਬ। ਤੁਸੀਂ ਦੇਖ ਸਕਦੇ ਹੋ ਵੀ ਇਹਦੀ ਰੈਨੋਵੇਸ਼ਨ ਕੀਤੀ ਜਾ ਰਹੀ ਹੈ ਸਰਕਾਰ ਵੱਲੋਂ ਤੇ ਸਾਹਮਣੇ ਬੋਰਡ ਲੱਗਿਆ। ਵੈਸੇ ਰੈਨੋਵੇਸ਼ਨ ਦੀ ਜ਼ਰੂਰਤ ਵੀ ਬਹੁਤ ਜ਼ਿਆਦਾ ਵਾ। ਤੇ ਤੁਸੀਂ ਦੇਖ ਸਕਦੇ ਹੋ ਆਲੇ ਦੁਆਲੇ ਕੰਸਟਰਕਸ਼ਨ ਦਾ ਕੰਮ ਚੱਲਦਾ ਪਿਆ ਜੀ। ਤੇ ਬਾਕੀ ਆਪਾਂ ਅੱਗੇ ਚੱਲਦੇ ਹਾਂ, ਅੱਗੇ ਜਾ ਕੇ ਵੀ ਤੁਹਾਨੂੰ ਦਿਖਾਉਂਦੇ ਹਾਂ ਹਵੇਲੀ ਕਿੱਦਾਂ ਦੀ ਹੈ ਜੀ ਅੰਦਰੋਂ। ਚਲੋ ਜੀ, ਨਿੱਕਾ ਜਿਹਾ ਡੋਗੀ ਬੈਠਾ। ਲਓ ਜੀ, ਆਪਾਂ ਆ ਗਏ ਹਵੇਲੀ ਦੇ ਅੰਦਰ, ਤੁਸੀਂ ਦੇਖ ਸਕਦੇ ਹੋ। ਤੇ ਰੈਨੋਵੇਸ਼ਨ ਦਾ ਕੰਮ ਚੱਲ ਰਿਹਾ ਵਾ ਜੀ ਇੱਥੇ। ਰੈਨੋਵੇਸ਼ਨ ਦੀ ਜ਼ਰੂਰਤ ਵੀ ਬਹੁਤ ਜ਼ਿਆਦਾ ਸੀਗੀ ਹਵੇਲੀ ਨੂੰ, ਤੇ ਬਾਕੀ ਰੈਨੋਵੇਸ਼ਨ ਸ਼ੁਰੂ ਹੋ ਗਈ ਤਾਂ ਵਧੀਆ ਗੱਲ ਆ। ਮੈਂ ਤੁਹਾਨੂੰ ਹਵੇਲੀ ਦੀ ਕੰਡੀਸ਼ਨ ਦੇਖ ਕੇ ਇਹੀ ਕਹਿਣਾ ਸੀਗਾ ਵੀ ਇੱਥੇ ਆ ਕੇ ਨਾ ਦੇਖ ਕੇ ਇਹਨੂੰ ਮਨ ਦੁਖੀ ਬਹੁਤ ਹੁੰਦਾ ਵਾ, ਕਿਉਂਕਿ ਦੀਵਾਨ ਟੋਡਰਮੱਲ ਜੀ ਆਪਣੇ ਸਿੱਖ ਇਤਿਹਾਸ ਦਾ ਬਹੁਤ ਵੱਡਾ ਉਹਨਾਂ ਦਾ ਯੋਗਦਾਨ ਸੀਗਾ। ਅਤੇ ਤੁਹਾਨੂੰ ਵੀ ਪਤਾ ਉਹਨਾਂ ਨੇ ਸਾਰਾ ਆਪਣਾ ਜਿੰਨਾ ਵੀ ਜੱਦੀ ਪੁਸ਼ਤੀ ਪੈਸਾ ਸੀਗਾ ਉਹ ਸਾਰਾ ਲਾ ਕੇ, ਜਿੰਨੀ ਵੀ ਉਹਨਾਂ ਦੀ ਪ ਧਨ ਦੌਲਤ, ਜਿੰਨੀ ਵੀ ਉਹਨਾਂ ਦੀ ਜ਼ਮੀਨ ਜਾਇਦਾਦ ਸੀ, ਸਭ ਕੁਛ ਵੇਚ ਵੱਟ ਕੇ, ਸਭ ਕੁਛ ਦਾਅ 'ਤੇ ਲਾ ਕੇ ਅਤੇ ਸਭ ਕੁਛ ਦਾਅ 'ਤੇ ਲਾ ਕੇ ਉਹਨਾਂ ਨੇ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਜੀ ਦੇ ਸੰਸਕਾਰ ਵਾਸਤੇ ਜ਼ਮੀਨ ਖਰੀਦੀ ਸੀਗੀ। ਅਤੇ ਤੁਹਾਨੂੰ ਵੀ ਪਤਾ ਹੀ ਸੋਨੇ ਦੀਆਂ ਮੋਹਰਾਂ ਖੜ੍ਹੀਆਂ ਕੀਤੀਆਂ ਸੀਗੀਆਂ ਉਹਨਾਂ ਨੇ ਅਤੇ ਰੱਖੀਆਂ ਨਹੀਂ ਸੀਗੀਆਂ, ਮਤਲਬ ਮੁਗਲਾਂ ਵੱਲੋਂ ਹੁਕਮ ਆਏ ਸੀਗੇ, ਜਿਹੜਾ ਉਸ ਟਾਈਮ ਸਰਹਿੰਦ ਦਾ ਸੀਗਾ, ਉਦੋਂ ਦਾ ਰਾਜਾ ਸੀ, ਉੱਥੇ ਦਾ ਸ਼ਾਸਕ ਸੀਗਾ, ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣਵਾਇਆ ਸੀਗਾ। ਅਤੇ ਉਹਨਾਂ ਵੱਲੋਂ ਹੁਕਮ ਹੋਇਆ ਸੀਗਾ ਵੀ ਤੈਨੂੰ ਅਸੀਂ ਇੱਥੇ ਜ਼ਮੀਨ ਨਹੀਂ ਦੇਵਾਂਗੇ, ਵੀ ਤੂੰ ਕਿਤੇ ਹੋਰ ਲੈ ਜਾ। ਅਤੇ ਇਸੇ ਕਰਕੇ ਫਿਰ ਉਹਨਾਂ ਨੇ ਕਿਹਾ ਸੀ ਵੀ ਅਸੀਂ ਜ਼ਮੀਨ ਖਰੀਦਣੀ ਆ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਜੀ ਦੇ ਸੰਸਕਾਰ ਵਾਸਤੇ, ਵੀ ਤੂੰ ਇਹ ਦੱਸ ਵੀ ਤੈਨੂੰ ਚਾਹੀਦਾ ਕੀ ਆ। ਅਤੇ ਉਹਨੇ ਕਿਹਾ ਸੀਗਾ ਵੀ ਸੋਨੇ ਦੀਆਂ ਮੋਹਰਾਂ ਖੜ੍ਹੀਆਂ ਕਰਨੀਆਂ ਪੈਣਗੀਆਂ ਵੀ ਤਾਂ ਤੈਨੂੰ ਜ਼ਮੀਨ ਮਿਲੂਗੀ। ਅਤੇ ਉਹਨਾਂ ਨੇ ਸਾਰਾ ਕੁਛ ਆਪਣਾ ਲੁਟਾ ਤਾ ਸੀਗਾ, ਜਿੰਨਾ ਵੀ ਉਹਨਾਂ ਦਾ ਜੱਦੀ ਪੁਸ਼ਤੀ ਪੈਸਾ ਸੀਗਾ, ਧੇਲਾ ਸੀਗਾ, ਸਭ ਕੁਛ, ਸਾਰੀ ਉਹਨਾਂ ਦੀ ਜ਼ਮੀਨ ਜਾਇਦਾਦ ਜਿੰਨੀ ਵੀ ਸੀਗੀ ਸਾਰੀ ਉਹਨਾਂ ਨੇ ਦਾਅ 'ਤੇ ਲਾ ਤੀ ਸੀਗੀ। ਅਤੇ ਫਿਰ ਉਹਨਾਂ ਨੇ ਉਹਨਾਂ ਤੋਂ ਜ਼ਮੀਨ ਖਰੀਦੀ ਸੀਗੀ ਅਤੇ ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜੀ ਦਾ ਸੰਸਕਾਰ ਕੀਤਾ ਸੀਗਾ। ਤੁਸੀਂ ਦੇਖ ਸਕਦੇ ਹੋ ਇਤਿਹਾਸ ਲੱਗਿਆ ਹੋਇਆ ਜੀ ਇੱਥੇ, ਧੰਨ ਸਰਬੰਸਦਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ।
ਸਾਰਾ ਇਤਿਹਾਸ ਲਿਖਿਆ ਹੋਇਆ ਜੀ ਇੱਥੇ। ਅਤੇ ਬਾਕੀ ਆਪਾਂ ਚੱਲਦੇ ਹਾਂ ਅੱਗੇ। ਅਤੇ ਆਹ ਜੀ ਬਾਹਰਲਾ ਪਾਸਾ ਵਾ, ਰਸੋਈ ਹੁੰਦੀ ਸੀ ਇੱਥੇ ਦੀਵਾਨ ਜੀ ਦੀ, ਤੁਸੀਂ ਦੇਖ ਸਕਦੇ ਹੋ ਵੇ ਟੂ ਕਿਚਨ ਲਿਖਿਆ ਹੋਇਆ। ਅਤੇ ਇੱਧਰ ਰਸੋਈ ਦਾ ਰਸਤਾ ਵਾ, ਅੰਦਰ ਆਪਾਂ ਜਾ ਨਹੀਂ ਸਕਦੇ ਕਿਉਂਕਿ ਜਗ੍ਹਾ ਬਹੁਤ ਹੀ ਪੁਰਾਣੀ, ਇੱਕ ਤਰ੍ਹਾਂ ਨਾਲ ਖੰਡਰ ਹੋ ਚੁੱਕੀ ਆ ਅਤੇ ਡਰ ਆ ਵੀ ਉੱਤੋਂ ਕੁਛ ਗਿਰ ਗੁਰ ਨਾ ਜਾਵੇ, ਇਸੇ ਕਰਕੇ ਆਪਾਂ ਕੋਈ ਰਿਸਕ ਨਹੀਂ ਲੈਣਾ ਹੈਗਾ। ਅਤੇ ਬਾਕੀ ਆ ਇੱਧਰ ਤੁਸੀਂ ਦੇਖ ਸਕਦੇ ਕੰਸਟਰਕਸ਼ਨ ਚੱਲ ਰਹੀ ਆ, ਪੰਜਾਬ ਸਰਕਾਰ ਵੱਲੋਂ ਚੱਲ ਰਹੀ ਹੈ। ਅਤੇ ਕੋਈ ਅਰਥ ਟੂ ਸਕਾਈ ਨਾਮ ਦੀ ਫਾਊਂਡੇਸ਼ਨ ਆ, ਸੈਕ, ਤੁਹਾਨੂੰ ਮੈਂ ਐਂਟਰੈਂਸ 'ਤੇ ਦਿਖਾਇਆ ਸੀਗਾ, ਉਹਦਾ ਬੋਰਡ ਲੱਗਿਆ ਹੋਇਆ, ਅਤੇ ਉਹਨਾਂ ਵੱਲੋਂ ਇੱਥੇ ਸੇਵਾ ਕਰਵਾਈ ਜਾ ਰਹੀ ਹੈ ਜੀ। ਅਤੇ ਬਾਕੀ ਜੀ ਆ ਸਰਵੈਂਟ ਦਾ ਕੁੱਕ ਰੂਮ ਆ, ਜਿਹੜੇ ਲਾਂਗਰੀ ਹੁੰਦੇ ਆ ਆਪਣੇ ਘਰੇ, ਉਹਦਾ ਕਮਰਾ ਵਾ ਜੀ ਇਹ। ਅਤੇ ਬਾਕੀ ਆਪਾਂ ਚੱਲਦੇ ਹਾਂ ਅੱਗੇ। ਅਤੇ ਆਹ ਸਾਰੀ ਹਵੇਲੀ ਹੈ ਜੀ। ਆਹ ਤੁਸੀਂ ਦੇਖ ਸਕਦੇ ਹੋ ਪੁਰਾਣਾ ਪਲਸਤਰ ਹੈ ਜੀ, ਸਾਰਾ ਇਹ ਪੁਰਾਣਾ ਕੀਤਾ ਹੋਇਆ। ਹਵੇਲੀ ਦੀ ਹਾਲਾਤ ਬਹੁਤ ਜ਼ਿਆਦਾ ਮਾੜੀ ਕੀਤੀ ਹੋਈ ਆ। ਅਤੇ ਮੈਂ ਕਿਸੇ ਵਲੋਗ 'ਚ ਦੇਖਿਆ ਸੀਗਾ, ਇੱਥੇ ਕੋਈ ਵਲੋਗਰ ਹੋਰ ਆਏ ਹੋਣੇ ਆ ਅਤੇ ਉਹਨਾਂ ਨੇ ਇੱਥੇ ਦੇ ਲੋਕਲਸ ਦਾ ਇੰਟਰਵਿਊ ਲਿਆ ਸੀਗਾ, ਅਤੇ ਕੋਈ ਬਾਬਾ ਜੀ ਸੀਗੇ ਇੱਥੇ, ਅਤੇ ਉਹਨਾਂ ਨੇ ਦੱਸਿਆ ਸੀਗਾ ਵੀ ਪਹਿਲਾਂ ਹਵੇਲੀ ਇੱਦਾਂ ਦੀ ਨਹੀਂ ਸੀਗੀ, ਵੀ ਇਹਦੇ 'ਤੇ ਕਈ ਵਾਰੀ ਕਹਿੰਦੇ ਵੀ ਬਿਜਲੀਆਂ ਗਿਰੀਆਂ ਸੀਗੀਆਂ ਜਦੋਂ ਆਪਣੇ ਤੇਜ਼ ਬਾਰਿਸ਼ ਹੁੰਦੀ ਆ, ਅਤੇ ਇਸੇ ਕਰਕੇ ਸਾਰੀ ਟੁੱਟ ਫੁੱਟ ਗਈ ਇਹ। ਅਤੇ ਇਸ ਚੀਜ਼ ਵੱਲੋਂ ਕਹਿੰਦੇ ਵੀ ਤਾਂ ਕਰਕੇ ਵੀ ਖੰਡਰ ਹੋ ਗਈ। ਬਾਕੀ ਥੋੜ੍ਹਾ ਬਹੁਤਾ ਇਹਦੀ ਸਾਂਭ ਸੰਭਾਲ ਇੰਨੀ ਜ਼ਿਆਦਾ ਨਹੀਂ ਹੋਏਗੀ, ਅਤੇ ਇਸੇ ਕਰਕੇ ਹਾਲਤ ਇਹਦੀ ਇੱਦਾਂ ਦੀ ਆ। ਅਤੇ ਆਹ ਤੁਸੀਂ ਦੇਖ ਸਕਦੇ ਹੋ hall room to first floor. ਅਤੇ ਜਾਣ ਨੂੰ ਤਾਂ ਅੰਦਰ ਮਨ ਕਰਦਾ ਵੀ ਤੁਹਾਨੂੰ ਮੈਂ ਨੇੜਿਓਂ ਦਿਖਾਵਾਂ, ਪਰ ਬਹੁਤ ਹੀ ਜ਼ਿਆਦਾ ਸੀਮੈਂਟ ਨਾ ਕਮਜ਼ੋਰ ਹੋਇਆ ਹੋਇਆ ਇੱਥੇ, ਅਤੇ ਮੈਨੂੰ ਐਂ ਡਰ ਆ ਵੀ ਕਿਤੇ ਗਿਰ ਗੁਰ ਨਾ ਜਾਵੇ, ਇਸੇ ਕਰਕੇ ਮੈਂ ਤੁਹਾਨੂੰ ਦੂਰੋਂ ਹੀ ਦਿਖਾ ਰਿਹਾ। ਬਾਕੀ ਇਹ ਨੀਚੇ ਬੇਸਮੈਂਟ ਹੈ ਜੀ, ਇਹ ਸਾਰਾ ਅੰਡਰਗਰਾਊਂਡ। ਹੁਣ ਤਾਂ ਚਲੋ ਬੇਸਮੈਂਟ ਬੰਦ ਕਰਤੀ। ਅਤੇ ਉਹ ਕਹਿੰਦੇ ਹੁੰਦੇ ਸੀ ਵੀ ਬੇਸਮੈਂਟ 'ਚ ਜਿੰਨਾ ਵੀ ਦੀਵਾਨ ਜੀ ਦਾ ਪੈਸਾ ਸੀਗਾ, ਸੋਨਾ ਸੀਗਾ, ਵੀ ਅੰਡਰਗਰਾਊਂਡ ਹੀ ਆਉਂਦਾ ਹੁੰਦਾ ਸੀਗਾ। ਅਤੇ ਬਾਕੀ ਉਹਨਾਂ ਵੱਲੋਂ ਕਿਹਾ ਜਾਂਦਾ ਵੀ ਹਜੇ ਵੀ ਨੀਚੇ ਕੁਛ ਨਾ ਕੁਛ ਹੈਗਾ ਵਾ। ਅਤੇ ਬਾਕੀ ਆਪਾਂ ਨੂੰ ਪਤਾ ਨਹੀਂ ਹੈਗਾ, ਅਗਰ ਕੋਈ ਇੱਥੇ ਦੇ ਲੋਕਲਸ ਮਿਲੂਗਾ ਆਪਾਂ ਨੂੰ, ਕੋਈ ਇੱਥੇ ਦੇ ਜਿਹੜੇ ਨੇੜੇ ਤੇੜੇ ਰਹਿਣ ਵਾਲੇ ਹੈਗੇ ਆ, ਆਪਾਂ ਉਹਨਾਂ ਨਾਲ ਪੂਰੀ ਡਿਟੇਲ 'ਚ ਗੱਲਬਾਤ ਕਰਾਂਗੇ। ਬਾਕੀ ਜਿੰਨਾ ਕੁ ਮੈਨੂੰ ਦਿਖ ਰਿਹਾ ਵਾ ਉਨਾ ਕੁ ਤੁਹਾਨੂੰ ਮੈਂ ਦਿਖਾ ਰਿਹਾ ਜੀ। ਹਾਲੇ ਤੁਸੀਂ ਦੇਖ ਸਕਦੇ ਹੋ ਬੇਸਮੈਂਟ ਸਟੇਅਰਸ, ਮਤਲਬ ਇੱਥੋਂ ਬੇਸਮੈਂਟ ਨੂੰ ਪੌੜੀਆਂ ਜਾਂਦੀਆਂ ਹੁੰਦੀਆਂ ਸੀਗੀਆਂ, ਅਤੇ ਫਿਲਹਾਲ ਅਜੇ ਇਸ ਟਾਈਮ ਬੰਦ ਕੀਤੀਆਂ ਹੋਈਆਂ। ਉਦੋਂ ਹੀ ਮੈਨੂੰ ਲੱਗਦਾ ਉਦੋਂ ਹੀ ਬੰਦ ਕਰਤੀਆਂ ਹੋਣੀਆਂ ਨੇ। ਅਤੇ ਅਤੇ ਆਹ ਸਾਰਾ ਜਹਾਜ਼ ਹਵੇਲੀ ਦਾ ਫਰੰਟ ਆ ਜੀ, ਤੁਸੀਂ ਦੇਖ ਸਕਦੇ ਹੋ। ਹਾਲਾਤ ਬਹੁਤ ਹੀ ਜ਼ਿਆਦਾ ਮਾੜੀ ਆ। ਬਾਕੀ ਅਗਰ ਰੈਨੋਵੇਸ਼ਨ ਇੱਥੇ ਹੋ ਰਹੀ ਆ ਤਾਂ ਇਹਨੂੰ ਮੇਨਟੇਨ ਕਰ ਰਹੇ ਆ, ਤਾਂ ਇਹ ਤਾਂ ਬਹੁਤ ਵਧੀਆ ਗੱਲ ਆ ਸਰਕਾਰ ਵੱਲੋਂ। ਅਤੇ ਮੈਂ ਇਹੀ ਚੀਜ਼ ਚਾਹੁੰਦਾ ਕਿਉਂਕਿ ਦੀਵਾਨ ਟੋਡਰਮੱਲ ਜੀ ਦਾ ਬਹੁਤ ਵੱਡਾ ਯੋਗਦਾਨ ਸੀਗਾ ਅਤੇ ਬਹੁਤ ਹੀ ਅਹਿਮ ਪੰਨਾ ਉਹ ਆਪਣੇ ਸਿੱਖ ਇਤਿਹਾਸ ਦਾ, ਤੁਹਾਨੂੰ ਵੀ ਪਤਾ ਉਸ ਬਾਰੇ। ਅਤੇ ਜਿਨ੍ਹਾਂ ਨੇ ਆਪਣਾ ਸਾਰਾ ਕੁਛ ਦਾਅ 'ਤੇ ਲਾ ਕੇ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਜੀ ਦੇ ਸਸਕਾਰ ਵਾਸਤੇ ਜ਼ਮੀਨ ਖਰੀਦੀ ਸੀਗੀ ਅਤੇ ਸੋਨੇ ਦੀਆਂ ਮੋਹਰਾਂ ਖੜ੍ਹੀਆਂ ਕਰਕੇ। ਅਤੇ ਉਹਦੇ ਇਸ ਕਰਕੇ ਉਹਨਾਂ ਨੂੰ ਧਿਆਨ 'ਚ ਰੱਖਦੇ ਹੋਏ ਵੀ ਐਡੇ ਵਧੀਆ ਇਨਸਾਨ ਦੀ ਜਿਹੜੀ ਵਿਰਾਸਤ ਜਿਹੜੀ ਆਪਣੇ ਕੋਲੇ ਬਚੀ ਹੋਈ ਹੈ, ਜਿਹੜੀ ਉਹਨਾਂ ਦੀ ਹਵੇਲੀ ਬਚੀ ਹੋਈ ਹੈ, ਉਹਦੀ ਹਾਲਾਤ ਵਧੀਆ ਹੋਣੀ ਚਾਹੀਦੀ ਤਾਂ ਕਿ ਦੂਰੋਂ ਦੂਰੋਂ ਲੋਕ ਇਹਨੂੰ ਦੇਖਣ ਆਉਣ। ਜੋ ਵੀ ਆਪਣੇ ਸਿੱਖ ਵੀਰ ਭਰਾ ਨੇ ਬਾਹਰਲੀ ਕੰਟਰੀਆਂ 'ਚ ਰਹਿੰਦੇ ਆ, ਜਿਨ੍ਹਾਂ ਨੇ ਹਜੇ ਤੱਕ ਇੱਥੇ ਨਹੀਂ ਦੇਖੀ ਹੈਗੀ ਇਹ, ਅਤੇ ਇਸੇ ਕਰਕੇ ਰੈਨੋਵੇਸ਼ਨ ਵਧੀਆ ਤਾਂ ਕਿ ਦੂਰੋਂ ਦੂਰੋਂ ਲੋਕ ਦੇਖਣ ਆਉਣ ਇਸ ਚੀਜ਼ ਨੂੰ, ਵੀ ਉਹ ਵੀ ਆਪਣੇ ਬੱਚਿਆਂ ਨੂੰ ਦੱਸਣ ਵੀ ਆਪਣਾ ਸਿੱਖ ਇਤਿਹਾਸ ਕੀ ਸੀਗਾ। ਇਸ ਕਰਕੇ ਇਹਦੀ ਰੈਨੋਵੇਸ਼ਨ ਹੋਣੀ ਬਹੁਤ ਜ਼ਰੂਰੀ, ਕਿਉਂਕਿ ਬਹੁਤ ਹੀ ਜ਼ਿਆਦਾ ਮਾੜੀ ਹਾਲਾਤ ਹੈ ਅਤੇ ਅੰਦਰ ਜਾਣੋਂ ਵੀ ਡਰ ਲੱਗਦਾ ਵੀ ਕੋਈ ਇੱਟ ਵਗੈਰਾ ਨਾ ਉੱਪਰ ਗਿਰ ਜਾਵੇ। ਇਸੇ ਕਰਕੇ ਮੈਂ ਤੁਹਾਨੂੰ ਜ਼ਿਆਦਾ ਨਹੀਂ ਅੰਦਰ ਦਿਖਾ ਰਿਹਾ। ਬਾਕੀ ਆਹ ਤੁਸੀਂ ਦੇਖ ਸਕਦੇ ਹੋ, ਇੱਥੇ ਕੰਸਟਰਕਸ਼ਨ ਚੱਲਦੀ ਪਈ ਆ ਸਾਰੀ ਹਵੇਲੀ ਦੀ, ਅਤੇ ਹੌਲੀ ਹੌਲੀ ਕਰਕੇ ਸ਼ਾਇਦ ਜੇ ਆਪਣਾ ਅਗਲੀ ਵਾਰੀ ਕਦੇ ਗੇੜਾ ਲੱਗੇ, ਸ਼ਾਇਦ ਉਦੋਂ ਇਹਦੀ ਕੰਡੀਸ਼ਨ ਬੈਟਰ ਹੋਵੇ। ਅਤੇ ਜਿਵੇਂ ਬਾਹਰਲੀ ਕੰਟਰੀਆਂ 'ਚ ਆਪਾਂ ਦੇਖਦੇ ਜਿਹੜੇ ਉਹਨਾਂ ਦੇ ਮਿਊਜ਼ੀਅਮਸ ਨੇ, ਉਹ ਬਹੁਤ ਉਹਨਾਂ ਦੀ ਵਧੀਆ ਸਾਂਭ ਸੰਭਾਲ ਕਰਕੇ ਰੱਖੀ ਜਾਂਦੀ, ਉਹੀ ਚੀਜ਼ ਇੱਥੇ ਹੋਣੀ ਚਾਹੀਦੀ ਆ। ਸਰਕਾਰ ਨੂੰ ਇਸ ਚੀਜ਼ 'ਤੇ ਧਿਆਨ ਜ਼ਰੂਰ ਦੇਣਾ ਚਾਹੀਦਾ, ਕਿਉਂਕਿ ਦੀਵਾਨ ਟੋਡਰਮੱਲ ਜੀ ਦਾ ਯੋਗਦਾਨ ਬਹੁਤ ਵੱਡਾ ਸੀਗਾ ਸਿੱਖ ਇਤਿਹਾਸ 'ਚ। ਅਤੇ ਬਾਕੀ ਤੁਸੀਂ ਦੇਖ ਸਕਦੇ ਹੋ ਸਾਰੀ ਹਵੇਲੀ ਹੋਈ ਹੈ ਜੀ। ਬਾਕੀ ਇੱਧਰ ਆਪਾਂ ਜਾ ਨਹੀਂ ਸਕਦੇ, ਕੋਈ ਖੁਦਾਈ ਕੀਤੀ ਹੋਈ ਸਾਰੇ ਪਾਸੇ ਅਤੇ ਪੱਟੀਆਂ ਲਾਈਆਂ ਹੋਈਆਂ, ਅੰਦਰ ਐਂਟਰੈਂਸ ਨਹੀਂ ਹੈਗੀ, ਵਰਕ ਚੱਲਦਾ ਪਿਆ, ਤੁਸੀਂ ਦੇਖ ਸਕਦੇ ਹੋ। ਬਾਕੀ ਆਪਾਂ ਤੁਹਾਨੂੰ ਇਹਨਾਂ ਦਾ ਇਤਿਹਾਸ ਦਾ ਗੇਟ 'ਤੇ ਬੋਰਡ ਲੱਗਿਆ ਹੋਇਆ ਵਾ, ਉਹ ਵੀ ਦਿਖਾਵਾਂਗੇ ਤੁਹਾਨੂੰ, ਜਿਹੜਾ ਜਿਹੜਾ ਉੱਥੇ ਵੇਰਵਾ ਲਿਖਿਆ ਹੋਇਆ ਵਾ, ਜਿਹੜਾ ਜਿਹੜਾ ਉੱਥੇ ਲਿਖੀਆਂ ਹੋਈਆਂ ਉਸ ਸਮੇਂ ਬਾਰੇ ਗੱਲਾਂ, ਅਤੇ ਉਹ ਵੀ ਆਪਾਂ ਤੁਹਾਨੂੰ ਚੱਲ ਕੇ ਦਿਖਾਵਾਂਗੇ ਜੀ। ਚਲੋ, ਅਤੇ ਅਜੀ ਇਤਿਹਾਸ ਲੱਗਿਆ ਹੋਇਆ, ਤੁਸੀਂ ਦੇਖ ਸਕਦੇ, ਕੌਮੀ ਵਿਰਾਸਤ ਜਹਾਜ਼ ਹਵੇਲੀ, ਸੇਵਾ ਦੇ ਪੁੰਜ, ਧੀਰਜ ਅਤੇ ਤਿਆਗ ਦੇ ਮੁਜੱਸਮੇ ਦੀਵਾਨ ਟੋਡਰਮੱਲ ਜੀ, ਜਿਨ੍ਹਾਂ ਨੇ ਮਾਤਾ ਗੁਜਰੀ ਜੀ, ਬਾਬਾ ਜ਼ੋਰਾਵਰ ਸਿੰਘ ਜੀ ਅਤੇ ਬਾਬਾ ਫਤਿਹ ਸਿੰਘ ਜੀ ਦੇ ਪਵਿੱਤਰ ਸੰਸਕਾਰ ਲਈ ਸੋਨੇ ਦੀਆਂ ਅਸ਼ਰਫੀਆਂ ਟੇਢੀਆਂ ਵਿਛਾ ਕੇ ਵਜ਼ੀਰ ਖਾਂ ਪਾਸੋਂ ਧਰਤੀ ਖਰੀਦੀ ਸੀਗੀ ਅਤੇ ਇਤਿਹਾਸ ਦੇ ਸੁਨਹਿਰੀ ਪੰਨੇ ਉਕਾਰ ਕੇ ਇਤਿਹਾਸ ਰਚਿਆ, ਮਾਨਵਤਾ ਲਈ ਇੱਕ ਮਾਰਗਦਰਸ਼ਨ ਖੋਲ੍ਹਿਆ, ਸ਼ਹੀਦਾਂ ਨੂੰ ਕੋਟੀ ਕੋਟੀ ਪ੍ਰਣਾਮ। ਹਾਂਜੀ, ਇਹਨਾਂ ਨੇ ਸੋਨੇ ਦੀਆਂ ਮੋਹਰਾਂ ਟੇਢੀਆਂ ਕਰਕੇ ਖੜ੍ਹੀਆਂ ਕੀਤੀਆਂ ਸੀਗੀਆਂ ਅਤੇ ਵਜ਼ੀਰ ਖਾਨ ਤੋਂ ਜ਼ਮੀਨ ਖਰੀਦੀ ਸੀਗੀ ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰ ਕੌਰ ਜੀ ਦੇ ਸੰਸਕਾਰ ਵਾਸਤੇ। ਅਤੇ ਦੀਵਾਨ ਟੋਡਰਮੱਲ ਜੀ ਦੀ ਜਹਾਜ਼ ਹਵੇਲੀ ਹੈ ਜੀ, ਤੁਹਾਨੂੰ ਅੰਦਰ ਚੱਲ ਕੇ ਦਿਖਾਵਾਂਗੇ ਆਪਾਂ। ਲਓ ਜੀ, ਇਹ ਸੀਗਾ ਆਪਣਾ ਅੱਜ ਦਾ ਵਲੌਗ ਦੀਵਾਨ ਟੋਡਰਮੱਲ ਜੀ ਦੀ ਹਵੇਲੀ, ਤੁਸੀਂ ਦੇਖ ਸਕਦੇ ਹੋ ਸਾਹਮਣੇ ਹੀ ਆ। ਅਤੇ ਜਿੰਨਾ ਕੁ ਮੇਰੇ ਤੋਂ ਸ਼ੂਟ ਹੋ ਸਕਿਆ ਉਨਾ ਕੁ ਮੈਂ ਵਲੌਗ ਸ਼ੂਟ ਕਰ ਲਿਆ, ਕਿਉਂਕਿ ਕੰਸਟਰਕਸ਼ਨ ਚੱਲਦੀ ਪਈ ਹੈ। ਬਾਕੀ ਇੱਥੇ ਬੋਰਡ ਸਾਹਮਣੇ ਲੱਗਿਆ, ਕਹਿੰਦੇ ਵੀ ਰੈਨੋਵੇਸ਼ਨ ਚੱਲ ਰਹੀ ਹੈ ਹਵੇਲੀ ਦੀ ਅਤੇ ਕਿਸੇ ਕੰਪਨੀ ਵੱਲੋਂ ਸੇਵਾ ਕਰਵਾਈ ਜਾ ਰਹੀ ਹੈ, ਇਹਨੂੰ ਮੇਨਟੇਨੈਂਸ ਕੀਤੀ ਜਾ ਰਹੀ ਹੈ, ਇਹਨੂੰ ਰੈਨੋਵੇਟ ਕੀਤਾ ਜਾ ਰਿਹਾ। ਰੈਨੋਵੇਸ਼ਨ ਦੀ ਜ਼ਰੂਰਤ ਵੀ ਬਹੁਤ ਜ਼ਿਆਦਾ ਵਾ, ਕਿਉਂਕਿ ਹਵੇਲੀ ਦੀ ਹਾਲਾਤ ਬਹੁਤ ਜ਼ਿਆਦਾ ਖਰਾਬ ਹੋਈ ਹੋਈ ਆ। ਅਤੇ ਜਿੰਨਾ ਇਹ ਇਤਿਹਾਸ ਦਾ ਇੰਨਾ ਜ਼ਰੂਰੀ ਪੰਨਾ ਵਾ, ਦੀਵਾਨ ਟੋਡਰਮੱਲ ਜੀ ਦਾ ਨਾਮ ਬਹੁਤ ਵੱਡਾ ਵਾ ਜੀ, ਅਤੇ ਇਸੇ ਕਰਕੇ ਉਹਨਾਂ ਦੀ ਹਵੇਲੀ ਦੀ ਦੇਖ ਰੇਖ ਤਾਂ ਵਧੀਆ ਤਰੀਕੇ ਨਾਲ ਹੋਣੀ ਚਾਹੀਦੀ, ਕਿਉਂਕਿ ਇਤਿਹਾਸ ਦਾ ਬਹੁਤ ਹੀ ਜ਼ਿਆਦਾ ਅਹਿਮ ਪੰਨਾ ਵਾ, ਜਿਨ੍ਹਾਂ ਨੇ ਆਪਣਾ ਸਾਰਾ ਕੁਛ ਦਾਅ 'ਤੇ ਲਾ ਕੇ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਦੀ ਜੋ ਸੰਸਕਾਰ ਵਾਸਤੇ ਜ਼ਮੀਨ ਖਰੀਦੀ ਸੀਗੀ, ਅਤੇ ਇਸੇ ਕਰਕੇ ਉਹਨਾਂ ਦੀ ਜਿਹੜੀ ਵੀ ਵਿਰਾਸਤ ਹੁਣ ਬਚੀ ਹੋਈ ਆ, ਉਹਨੂੰ ਉਹਦੀ ਸਾਂਭ ਸੰਭਾਲ ਕਰਨਾ ਸਰਕਾਰ ਦਾ ਕੰਮ ਹੈ ਜੀ। ਅਤੇ ਬਾਕੀ ਆਪਾਂ ਆਪਣਾ ਅੱਜ ਦਾ ਵਲੋਗ ਇੱਥੇ ਹੀ ਖਤਮ ਕਰਦੇ ਹਾਂ ਜੀ। ਪਲੀਜ਼ ਮੇਰੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਆਉਣ ਵਾਲੇ ਟਾਈਮ 'ਚ ਹੋਰ ਵਧੀਆ ਵਧੀਆ ਵਲੋਗਸ ਮੈਂ ਤੁਹਾਡੇ ਵਾਸਤੇ ਲੈ ਕੇ ਆਵਾਂ ਜੀ। ਕੋਈ ਗਲਤੀ ਹੋਵੇ, ਕੋਈ ਭੁੱਲ ਚੁੱਕ ਹੋਵੇ ਤਾਂ ਮੈਨੂੰ ਮਾਫ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।